ਅਗਾਂਹ ਕੋ ਤਰੰਗ ਪਿੱਛਾ ਫੇਰ ਨਾ ਮੋਢੜਾ, ਨਾਨਕ ਸਿੰਜ ਅਵੇਹਾ ਵਾਰ ਬਹੁਰ ਨਾ ਹੋਵੀ ਜਨਮੜਾ। ਗੁਰਬਾਣੀ ਫਰਮਾਨ। ਗੁਰਬਾਣੀ ਸਾਨੂੰ ਹਮੇਸ਼ਾ ਲਾਈਫ ਦੇ ਵਿੱਚ ਅੱਗੇ ਵਧਣ ਲਈ ਪ੍ਰੇਰਿਤ ਕਰਦੀ ਹੈ, ਸਾਡੀ ਜੀਵਨ ਦੇ ਵਿੱਚ ਇੱਕ ਨਵੀਂ motivation ਪੈਦਾ ਕਰਦੀ ਹੈ। ਠੀਕ ਜੀ, ਮੇਰਾ Gurmat Parkash World Wide channel ਜੋ ਪਿਛਲੇ ਦੋ ਦਿਨ ਤੋਂ ਬੰਦ ਕੀਤਾ ਗਿਆ ਹੈ, ਮੈਂ ਇੱਕ ਨਵਾਂ ਚੈਨਲ ਕ੍ਰੀਏਟ ਕਰਕੇ ਸਟੂਡੈਂਟ ਦੇ ਨਾਲ ਇੱਕ ਨਵੀਂ ਵੀਡੀਓ ਅਪਲੋਡ ਕਰ ਰਹੀ ਹਾਂ ਜੀ। ਵੱਧ ਤੋਂ ਵੱਧ ਸਪੋਰਟ ਕਰੋ।
ਬੇਕਦਰੇ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਜੀ, ਮੈਂ ਮਨਦੀਪ ਕੌਰ ਹਾਂ ਔਰ ਤਰਨ ਤਾਰਨ ਤੋਂ ਰਹਿਣ ਵਾਲੀ ਹਾਂ ਔਰ ਮੇਰਾ YouTube ਤੇ ਚੈਨਲ Gurmat Parkash World Wide, ਔਰ ਇਹ ਚੈਨਲ ਮੇਰੇ ਫਾਦਰ ਸਾਹਿਬ ਨੇ ਬਣਾਇਆ ਸੀ, ਬਟ ਕਿਸੇ ਕਾਰਨ ਉਹ ਚੈਨਲ ਜੋ ਬੰਦ ਹੋ ਗਿਆ। ਤੇ ਅੱਜ ਇਹ ਗੱਲ ਪਿੱਛੇ ਇੱਕ ਬਹੁਤ ਵੱਡਾ ਐਕਸਪੀਰੀਅੰਸ ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗੀ। ਲੇਕਿਨ ਅੱਜ ਦਾ ਜੋ ਸਾਡਾ ਟੌਪਿਕ ਰਹੇਗਾ, ਉਹ ਰਹੇਗਾ ਐਜੂਕੇਸ਼ਨ ਐਂਡ ਸਕਸੈਸ। ਮਤਲਬ ਐਜੂਕੇਸ਼ਨ ਮਤਲਬ ਐਜੂਕੇਸ਼ਨ ਮਤਲਬ ਔਰ ਸਕਸੈਸ ਮਤਲਬ ਸਫਲਤਾ, ਕਿ ਪੜ੍ਹਾਈ ਦਾ ਸਫਲਤਾ ਦੇ ਨਾਲ ਕੀ ਸੰਬੰਧ ਹੈ। ਔਰ ਇਹ ਲੈਕਚਰ ਦਾ ਮਤਲਬ ਇਹ ਨਹੀਂ ਕਿ ਦਸ ਪੰਦਰਾਂ ਮਿੰਟ ਮੈਂ ਤੁਹਾਨੂੰ ਬਿਠਾਇਆ, ਵੀਡੀਓ ਬਣ ਰਹੀ ਹੈ, that's it. ਨਹੀਂ, ਇਸ ਦਾ ਮਤਲਬ ਕਿ ਤੁਹਾਡੇ ਨਾਲ ਗੱਲਬਾਤ ਕਰਨਾ ਔਰ ਹਰ ਜੋ ਗੱਲ ਆ, ਤੁਹਾਡੇ ਜੋ ਕੁਐਸਚਨ ਆ, ਉਹਦਾ ਜੋ ਆਨਸਰ ਮੈਂ ਕਰੂੰਗੀ। ਠੀਕ ਹੈ ਜੀ। ਸਭ ਤੋਂ ਪਹਿਲਾਂ ਇਹ ਦੱਸੋ ਕਿ
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸੁਖਮਨਪ੍ਰੀਤ ਸਿੰਘ।
ਐਜੂਕੇਸ਼ਨ ਕੀ ਹੁੰਦੀ ਆ? ਤੁਸੀਂ ਕਿੰਨਵੀਂ ਕਲਾਸ ਵਿੱਚ ਪੜ੍ਹੇ ਹੋ?
ਮੇਰੀ ਨਾਈਨਥ ਬੀ।
ਠੀਕ ਹੈ। ਪੜ੍ਹੇ ਲਿਖੇ ਕਿਹਨੂੰ ਕਹਿੰਦੇ ਆਪਾਂ?
ਸਟੱਡੀ ਨੂੰ।
ਸਟੱਡੀ ਨੂੰ। ਪਹਿਲੀ ਤੋਂ ਲੈ ਕੇ ਬਹੁਤ ਜ਼ਿਆਦਾ ਗਲਤ ਹੈ।
ਰਹੇ ਨੇ ਜੋ ਬਾਰ੍ਹਵੀਂ ਤੱਕ ਡਿਗਰੀ, ਡਿਪਲੋਮਾ ਕਰ।
ਉਹ ਤੁਹਾਡੇ ਫਿਊਚਰ ਦੇ ਵਿੱਚ ਤੁਹਾਡੇ ਫਰੈਂਡ ਨੇ ਕੰਮ ਨਹੀਂ ਆਉਣਾ, ਤੁਹਾਡੇ ਸਬਜੈਕਟਾਂ ਨੇ ਕੰਮ ਆਉਣਾ ਹੈ। ਸੋ ਹਮੇਸ਼ਾ ਆਪਣੇ ਇੰਟਰਸਟ ਦੇ ਅਕੋਰਡਿੰਗ ਆਪਣੀ ਜੋ ਪੜ੍ਹਾਈ ਹੈ ਉਹ ਚੂਜ਼ ਕਰੋ। ਬਹੁਤ ਸਾਰੇ ਘਰ ਦੇ ਆ, ਉਹ ਕਹਿੰਦੇ ਹੁਣ ਬੱਚੇ ਦਾ ਜੋ ਇੰਟਰਸਟ ਉਹ ਅਕਾਊਂਟ ਦੇ ਵਿੱਚ ਹੋਏਗਾ, ਪਰ ਮਾਪੇ ਕਹਿਣਗੇ ਨਹੀਂ ਜੀ, ਅਸੀਂ ਤਾਂ ਬੱਚੇ ਨੂੰ ਮੈਡੀਕਲ ਕਰਵਾਉਣਾ ਹੈ, ਅਸੀਂ ਨਾਨ ਮੈਡੀਕਲ ਕਰਵਾਉਣਾ ਹੈ। ਉਹ ਜਿੰਨੀ ਜੋ ਮਿਹਨਤ ਹੈ ਬੱਚੇ ਦੀ, ਉਹ ਬਰਬਾਦ ਹੋ ਜਾਂਦੀ, ਕਿਉਂਕਿ ਬੱਚੇ ਦਾ ਇੰਟਰਸਟ ਨਹੀਂ ਸੀਗਾ ਉਸਦੇ ਸਬਜੈਕਟ ਦੇ ਵਿੱਚ। ਸੋ ਪੜ੍ਹਾਈ ਸਾਡੇ ਵਾਸਤੇ ਜੋ ਬਹੁਤ ਜ਼ਿਆਦਾ ਜ਼ਰੂਰੀ ਹੈ। ਹਮੇਸ਼ਾ ਆਪਣਾ ਜੋ ਫੋਕਸ ਇਸ ਤਰ੍ਹਾਂ ਰੱਖਿਆ ਕਰੋ ਕਿ ਜਿਸ ਪਾਸੇ ਸਾਡਾ ਇੰਟਰਸਟ ਹੈ, ਸਾਡੇ ਫਰੈਂਡ ਸਰਕਲ ਨੇ ਸਾਡੇ ਨਾਲ ਨਹੀਂ ਜਾਣਾ। ਹੁਣ ਇਹਦਾ ਜੋ ਫਰੈਂਡ ਉਹ ਹੈ, ਕਿੰਨੇ ਕੁ ਚਿਰ ਇਹਦੇ ਨਾਲ ਰਹੇਗਾ? ਸਿਰਫ ਸਕੂਲ ਤੱਕ, ਕਾਲਜ ਤੱਕ ਜਾਂ ਵੱਧ ਤੋਂ ਵੱਧ ਡਿਗਰੀ ਤੱਕ। ਬਾਅਦ ਦੇ ਵਿੱਚ ਇਹਦਾ ਸਾਥ ਨਹੀਂ ਨਾ ਦੇਗਾ। ਜਦੋਂ ਇਹਦੇ ਤੇ ਜ਼ਿੰਮੇਵਾਰੀਆਂ ਪੈਣਗੀਆਂ ਤਾਂ ਇਹਦਾ ਸਾਥ ਫਰੈਂਡ ਸਰਕਲ ਸਾਥ ਨਹੀਂ ਦੇਗਾ। ਇਹ ਹਮੇਸ਼ਾ ਇਕੱਲਾ ਲਾਈਫ ਦੇ ਵਿੱਚ ਅੱਗੇ ਵਧੇਗਾ। ਸੋ ਲਾਈਫ ਦੇ ਵਿੱਚ ਇਕੱਲੇ ਅੱਗੇ ਵਧਣ ਵਾਸਤੇ ਆਪਣੀ ਜੋ ਡਿਸੀਜਨ ਆ ਉਹ ਖੁਦ ਲਓ। ਹੁਣ ਅਸੀਂ ਗੱਲ ਕਰਦੇ ਹਾਂ ਜੀ ਸਫਲਤਾ ਦੀ, ਕਿ ਜੋ ਸਫਲਤਾ ਹੈ ਜੋ ਸਫਲਤਾ ਹੈ ਉਹਦਾ ਕਿਸੇ ਰੰਗ ਰੂਪ ਨਾਲ, ਤੁਹਾਡੀ ਕਾਸਟ ਨਾਲ, ਤੁਹਾਡੀ ਫੈਮਿਲੀ ਬੈਕਗ੍ਰਾਉਂਡ ਦੇ ਨਾਲ ਉਹਦਾ ਨਹੀਂ ਸੰਬੰਧ ਹੈਗਾ। ਸੋ ਸਫਲ ਹੋਣ ਵਾਸਤੇ ਤੁਹਾਨੂੰ ਕੀ ਚਾਹੀਦਾ ਹੈ? ਤੁਹਾਡੇ ਫਿਜ਼ੀਕਲ ਤੌਰ ਤੇ ਤੁਸੀਂ ਬਿਲਕੁਲ ਫਿਟ ਹੋਵੋ। ਜਿਹੜਾ ਬੱਚਾ ਬਿਲਕੁਲ ਕਮਜ਼ੋਰ ਹੈ, ਜਿਹਨੂੰ ਐਨਕਾਂ ਲੱਗੀਆਂ ਹੋਈਆਂ, ਮੈਂ ਮਾੜਾ ਨਹੀਂ ਕਹਿ ਰਹੀ ਅਗਰ ਕਿਸੇ ਸਟੂਡੈਂਟ ਨੂੰ ਲੱਗੀਆਂ, ਪਰ ਉਹ ਇੱਕ ਤੁਹਾਡਾ ਵੀਕ ਪੁਆਇੰਟ ਹੈ। ਜਦੋਂ ਕਿਸੇ ਬੱਚੇ ਨੂੰ ਐਨਕ ਲੱਗ ਜਾਂਦੀ ਹੈ ਨਾ, ਉਹ ਉਹਦੇ ਸਰੀਰ ਦਾ ਅੰਗ ਬਣ ਜਾਂਦਾ ਹੈ। ਉਹ ਐਨਕ ਬੱਚੇ ਤੋਂ ਦੂਰ ਕਰੋ ਤਾਂ ਬੱਚਾ ਨਹੀਂ ਦੇਖ ਪਾਏਗਾ। I am right ਜਾਂ ਰੋਂਗ? ਉਹ ਅੰਗ ਬਣ ਜਾਂਦਾ ਤਾਂ ਵੀਕ ਪੁਆਇੰਟ ਹੋ ਜਾਂਦਾ ਹੈ। ਠੀਕ ਹੈ। ਜਿਹੜਾ ਬੱਚਾ ਬਹੁਤ ਜ਼ਿਆਦਾ ਵੀਕ ਹੈ, ਜਿਹਨੂੰ ਕੁਝ ਖਾਣਾ ਹਜ਼ਮ ਨਹੀਂ ਹੋ ਰਿਹਾ, ਠੀਕ ਹੈ, ਜਾਂ ਉਹ ਬਹੁਤ ਜ਼ਿਆਦਾ ਮੋਟਾ ਹੈ, ਕਲਾਸ ਦੇ ਵਿੱਚ ਉਹਦੇ ਕੋਲ ਬੈਠਾ ਨਹੀਂ ਜਾ ਰਿਹਾ, ਤੇ ਉਹ ਜੋ ਬੱਚਾ ਅੱਗੇ ਵਧ ਸਕਦਾ ਲਾਈਫ ਦੇ ਵਿੱਚ?
ਲਾਈਫ ਦੇ ਵਿੱਚ ਅੱਗੇ ਵਧ ਸਕਦਾ ਹੈ? ਸੋ ਆਪਣੇ ਆਪ ਨੂੰ ਫਿਜ਼ੀਕਲ ਤੌਰ ਤੇ ਫਿਟ ਕਰੋ। ਇਹ ਹਮੇਸ਼ਾ ਤੁਹਾਡਾ ਫੋਕਸ ਹੋਣਾ ਚਾਹੀਦਾ ਕਿ ਮੈਂ ਉਹ ਚੀਜ਼ਾਂ ਖਾਣੀਆਂ ਹੈ ਜੋ ਮੈਨੂੰ ਵਧੀਆ ਸਰੀਰ ਨੂੰ ਰੱਖਣ, ਮੇਰੇ ਆਈਜ਼ ਨੂੰ ਵਧੀਆ ਰੱਖਣ, ਮੇਰੇ ਵਾਲਾਂ ਨੂੰ ਅਟਰੈਕਟਿਵ ਕਰਨ, ਕਿਉਂਕਿ ਕੱਲ ਨੂੰ ਤੁਸੀਂ ਇੰਟਰਵਿਊ ਦੇਣੀ ਹੈ ਤਾਂ ਅਗਲੇ ਤੁਹਾਨੂੰ ਅੰਦਰ ਵੀ ਨਹੀਂ ਵੜਨ ਦੇਣਗੇ। ਉਹਨਾਂ ਨੇ ਪਹਿਲਾਂ ਤੁਹਾਡੀ ਕੀ ਦੇਖਣੀ ਆ? ਪਰਸਨੈਲਿਟੀ। ਤਾਂ ਉਹ ਪਰਸਨੈਲਿਟੀ ਤੁਸੀਂ ਹੁਣ ਤੋਂ ਜੋ ਮੇਨਟੇਨ ਕਰੋਗੇ ਤੇ ਤਾਂ ਹੀ ਤੁਸੀਂ ਇੰਟਰਵਿਊ ਕਲੀਅਰ ਕਰ ਪਾਓਗੇ। ਸਹੀ ਜਾਂ ਗਲਤ ਕਹਿ ਰਹੀ ਹਾਂ ਤਾਂ ਦੱਸੋ ਕਿ ਤੁਸੀਂ ਇੰਟਰਵਿਊ ਕਲੀਅਰ ਕਰਨ ਦੇ ਕਾਬਿਲ ਹੋ ਇਸ ਟਾਈਮ? ਕਿ ਤੁਹਾਨੂੰ ਇੰਗਲਿਸ਼ ਆ ਰਹੀ ਹੈ? ਜੇ ਮੈਂ ਹੁਣੇ ਕਿਸੇ ਨੂੰ ਕਹਾਂ ਕਿ ਆਪਣਾ ਇੰਟਰੋਡਕਸ਼ਨ ਦਿਓ ਇੰਗਲਿਸ਼ ਦੇ ਵਿੱਚ, ਤੇ ਕੋਈ ਬੱਚਾ ਦੇ ਸਕਦਾ ਇੰਟਰੋਡਕਸ਼ਨ? ਇਹ ਬੱਚੇ ਨੂੰ ਮੈਂ ਕਿਹਾ ਕਿ ਐਜੂਕੇਸ਼ਨ ਕੀ ਹੁੰਦੀ ਹੈ, ਤੇ ਦੇਖੋ ਇਹ ਬੱਚਾ ਹੱਸ ਰਿਹਾ ਹੈ ਲੇਕਿਨ ਇਹ ਜਵਾਬ ਨਹੀਂ ਦੇ ਪਾ ਰਿਹਾ। ਇਹ ਹਾਸਾ ਇਸ ਵਾਸਤੇ, ਜਾਂ ਕਈ ਸਟੂਡੈਂਟ ਹੈ ਜੋ ਹੁਣ ਮਜ਼ਾਕ ਸਮਝ ਰਹੇ ਹੋਣਗੇ, ਪਰ ਇਹ ਇੱਕ, ਸੌਰੀ ਬਟ ਮੈਂ ਵਰਡ ਬੋਲ ਰਹੀ ਹਾਂ, ਇੱਕ ਨਲਾਇਕੀ ਵਾਲੀ ਹੈ ਸਾਡੇ ਵਾਸਤੇ ਕਿ ਕੋਈ ਬਾਹਰੋਂ ਆਇਆ, ਤੁਹਾਨੂੰ ਕੁਛ ਸਿਖਾ ਰਿਹਾ ਤਾਂ ਅਸੀਂ ਅੱਗੇ ਹੱਸ ਰਹੇ ਹਾਂ, ਉਹਦਾ ਜਵਾਬ ਨਹੀਂ ਦੇ ਰਹੇ, ਜਾਂ ਤੁਹਾਨੂੰ ਇਹ ਵੀ ਨਹੀਂ ਪਤਾ ਤੇ ਤੁਸੀਂ ਨੌਵੀਂ ਕਲਾਸ ਦੇ ਵਿੱਚ ਹੋ ਤੇ ਪਹਿਲੀ ਕਲਾਸ ਤੱਕ ਤੁਸੀਂ ਟਾਈਮ ਹੀ ਪਾਸ ਕੀਤਾ, ਤੁਹਾਨੂੰ ਇਹ ਵੀ ਨਹੀਂ ਪਤਾ ਕਿ ਐਜੂਕੇਸ਼ਨ ਕੀ ਹੁੰਦੀ ਹੈ। ਬੀ ਕੇਅਰਫੁਲ ਆਪਣੀ ਫਿਊਚਰ ਵਾਸਤੇ। ਮੈਂ ਨਹੀਂ ਕਹਿ ਰਹੀ ਕਿ ਅੱਜ ਦਸ ਜਾਂ ਵੀਹ ਬੱਚੇ ਮੈਨੂੰ ਸੁਣ ਰਹੇ ਆ ਤਾਂ ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋਣਗੇ। ਸਿਰਫ ਤੁਹਾਡੇ ਵਿੱਚੋਂ ਦੋ ਜਾਂ ਤਿੰਨ ਜਾਂ ਵੱਧ ਤੋਂ ਵੱਧ ਪੰਜ ਬੱਚੇ ਆ ਜੋ ਆਪਣੇ ਸੁਪਨਿਆਂ ਨੂੰ ਪੂਰੇ ਕਰ ਪਾਉਣਗੇ, ਠੀਕ ਹੈ? ਬਾਕੀ ਸਭ ਹਾਸੇ ਮਜ਼ਾਕ ਦੇ ਤੱਕ ਰਹਿ ਜਾਣਗੇ, ਕਿਸੇ ਨੂੰ ਟੌਂਟ ਮਾਰ ਲਿਆ ਜਾਂ ਆਪਣੇ ਫਰੈਂਡ ਸਰਕਲ ਤੱਕ ਰਹਿ ਗਏ। ਸੋ ਮਾਈ ਡੀਅਰ ਫਰੈਂਡ, ਮੈਂ ਪਿਆਰ ਨਾਲ ਕਹਿ ਰਹੀ ਹਾਂ ਸਾਰਿਆਂ ਨੂੰ ਕਿ ਆਪਣੇ ਫਿਊਚਰ ਪ੍ਰਤੀ ਜੋ ਅਵੇਅਰ ਹੋਵੋ। ਇਹ ਤੁਹਾਡਾ ਗੋਲਡਨ ਟਾਈਮ ਹੈ। ਤੁਹਾਨੂੰ ਇਹ ਨਾ ਕੋਈ ਘਰੇ ਕਹਿ ਰਿਹਾ ਕਿ ਤੂੰ ਜਾ ਕੰਮ ਤੇ ਤੇ ਸਕੂਲ ਜਾ ਤੇ ਬਾਅਦ ਸਾਨੂੰ ਆ ਕੇ ਪੈਸੇ ਦੇ ਤੇ ਅਸੀਂ ਖੰਡ ਲਿਆਉਣੀ ਹੈ, ਸੌਦਾ ਲਿਆਉਣਾ। ਤੁਹਾਡੇ ਤੇ ਇਹੋ ਜਿਹੀ ਜ਼ਿੰਮੇਵਾਰੀਆਂ ਨਹੀਂ ਨਾ। ਸਿਰਫ ਤੁਹਾਨੂੰ ਇਹ ਹੈ ਕਿ ਤੁਸੀਂ ਪੜ੍ਹੋ, ਅੱਗੇ ਵਧੋ ਲਾਈਫ 'ਚ, ਉਹ ਚਾਹੇ ਲੜਕਾ ਹੈ ਚਾਹੇ ਲੜਕੀ ਹੈ। ਸੋ ਸਫਲ ਹੋਣ ਵਾਸਤੇ ਸਭ ਤੋਂ ਪਹਿਲਾਂ ਤੁਸੀਂ ਆਪਣੇ ਫਿਜ਼ੀਕਲ ਤੌਰ ਤੇ ਫਿੱਟ ਹੋ। ਜੇਕਰ ਤੁਸੀਂ ਮੋਟੇ ਹੋ ਤਾਂ ਆਪਣੇ ਆਪ ਨੂੰ ਇਸ ਤਰ੍ਹਾਂ ਕਰੋ ਕਿ ਮੈਂ ਇੱਕ ਅਟਰੈਕਟਿਵ ਲੁੱਕ ਕਿੱਦਾਂ ਬਣਾਉਣੀ। ਜੇ ਬਹੁਤ ਜ਼ਿਆਦਾ ਪਤਲੇ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਸਾਡੀ ਹਾਈਟ ਕਿੰਨੀ ਹੈ ਤਾਂ ਸਾਡਾ weight ਕਿੰਨਾ ਹੋਣਾ ਚਾਹੀਦਾ। ਦੂਜੀ ਗੱਲ ਕਿ ਮੈਂਟਲ ਤੌਰ ਤੇ ਸਟਰੋਂਗ ਹੋਵੋ। ਮੈਂਟਲ ਤੌਰ ਤੇ ਹੁਣ ਤੇ ਐਜੂਕੇਸ਼ਨ ਦਾ ਨਹੀਂ ਜੇ ਪਤਾ ਤੇ ਮੈਂ ਮੈਂਟਲ ਤੁਹਾਨੂੰ ਕਿੱਦਾਂ ਕਹਿ ਸਕਦੀ, ਤੁਹਾਨੂੰ ਪਤਾ ਹੋਊਗਾ। ਮੈਂਟਲ ਤੌਰ ਤੇ ਸਟਰੋਂਗ ਹੋਣਾ ਕਿ ਜੇਕਰ ਸਫਲਤਾ ਕਦੀ ਵੀ ਕਿਸੇ ਦਾਇਰੇ ਵਿੱਚ ਨਹੀਂ ਹੁੰਦੀ। ਮੈਂ ਆਪਣਾ ਲਾਈਫ ਦਾ ਐਕਸਪੀਰੀਅੰਸ ਤੁਹਾਨੂੰ ਸ਼ੇਅਰ ਕਰ ਰਹੀ ਹਾਂ ਕਿ Gurmat Parkash World Wide YouTube ਤੇ ਮੇਰਾ ਫਾਦਰ ਵੱਲੋਂ ਚੈਨਲ ਬਣਾਇਆ ਸੀ ਦੋ ਹਜ਼ਾਰ ਉੱਨੀ ਦੇ ਵਿੱਚ ਤੇ ਦੋ ਹਜ਼ਾਰ ਪੱਚੀ ਚੱਲ ਰਿਹਾ ਹੈ। ਅੱਠ ਅਪ੍ਰੈਲ ਜੋ ਪਿੱਛੇ ਲੰਘੀ ਹੈ, ਅੱਠ ਅਪ੍ਰੈਲ ਨੂੰ ਉਸ ਚੈਨਲ ਤੇ ਮੈਂ ਇੰਨੀ ਮਿਹਨਤ ਕੀਤੀ, ਦਿਨ ਰਾਤ ਇੱਕ ਕੀਤਾ, ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਜਾ ਕੇ ਮਿਹਨਤ ਕੀਤੀ, ਠੀਕ ਹੈ, ਔਰ ਵੱਖ-ਵੱਖ ਜੋ ਵੀਡੀਓਜ਼ ਉੱਥੇ ਅਪਲੋਡ ਕੀਤੀਆਂ। ਤੇ ਅੱਠ ਅਪ੍ਰੈਲ ਨੂੰ, ਚਲੋ ਸੋਸ਼ਲ ਮੀਡੀਆ ਤੇ ਤੁਹਾਨੂੰ ਪਤਾ ਹੀ ਹੋਣਾ ਸੀ, ਮਤਲਬ ਕਿ ਮੋਨੋਟਾਈਜ਼ ਹੋਣ ਵਾਲਾ ਚੈਨਲ, ਲੇਕਿਨ YouTube team ਵੱਲੋਂ ਉਹ ਚੈਨਲ ਮੇਰਾ ਬੰਦ ਕਰ ਦਿੱਤਾ ਗਿਆ, ਠੀਕ ਹੈ।
ਵਾਚ ਟਾਈਮ ਕੰਪਲੀਟ ਸੀ।
ਮੈਨੂੰ ਕਿੰਨਾ ਇੱਕ, ਕਿਉਂਕਿ ਉਹ ਜੋ ਵੀਡੀਓ ਪਾਈਆਂ ਸੀ ਮੈਂ ਸੈਲਫ ਸਟੱਡੀ ਕਰਕੇ ਪਾਈਆਂ ਸੀ, ਲੇਕਿਨ ਮੈਂ ਕਦੀ ਵੀ ਡੀਮੋਟੀਵੇਟ ਨਹੀਂ ਹੋਈ। ਅੱਜ ਦਸ ਤਰੀਕ ਹੈ, ਮੈਂ ਫਿਰ ਤੋਂ ਇੱਕ ਨਵਾਂ ਚੈਨਲ ਸ਼ੁਰੂ ਕੀਤਾ ਔਰ ਕੋਸ਼ਿਸ਼ ਕੀਤੀ ਕਿ ਤੁਹਾਡੇ ਵਰਗੇ ਸਟੂਡੈਂਟਾਂ ਨਾਲ ਮਿਲ ਕੇ ਇਹ ਜੋ ਇੱਕ ਨਵਾਂ ਚੈਨਲ ਕ੍ਰੀਏਟ ਕਰਾਂ, ਇੱਕ ਤੁਹਾਨੂੰ ਨਵੀਂ motivation ਪੈਦਾ ਕਰਾਂ। ਸਕਸੈਸ ਦਾ ਮਤਲਬ ਕਿ ਜੇਕਰ ਤੁਸੀਂ ਫੇਲ ਹੋ ਜਾਂਦੇ ਹੋ ਆਪਣੀ ਲਾਈਫ ਦੇ ਵਿੱਚ, ਦੁਬਾਰਾ ਤੋਂ ਉਹ ਕੰਮ ਕਰਨ ਦੀ ਤੁਹਾਡੇ 'ਚ ਹਿੰਮਤ ਹੈ ਤਾਂ ਤੁਸੀਂ ਸਕਸੈਸ ਹੋ। ਸਮਝ ਗਏ ਜੀ?
ਕਿਹੜਾ ਬੱਚਾ ਜੋ ਦੱਸ ਸਕਦਾ ਹੈ ਕਿ ਐਜੂਕੇਸ਼ਨ ਕੀ ਹੁੰਦੀ ਹੈ? I hope ਕਿ ਤੁਹਾਡੇ ਵਿੱਚ ਥੋੜੀ motivation ਆਈ ਹੋਗੀ, ਤੁਹਾਡੇ ਅੰਦਰਲਾ ਜੋ ਸਟੂਡੈਂਟ ਹੈ ਉਹ ਜਾਗਿਆ ਹੋਵੇਗਾ, ਜੋ ਮੇਰੇ ਨਾਲ ਗੱਲਬਾਤ ਕਰ ਸਕੇ। ਇੰਨਾ ਕੌਨਫੀਡੈਂਸ ਹੈ ਜਾਂ ਤੁਸੀਂ ਨੌਵੀਂ, ਦਸਵੀਂ, ਬਾਰ੍ਹਵੀਂ ਤੱਕ ਪਹੁੰਚ ਰਹੇ ਹੋ, ਤੁਹਾਡੇ 'ਚ ਕੌਨਫੀਡੈਂਸ ਹੀ ਨਹੀਂ ਹੈ ਕਿ ਤੁਸੀਂ ਕਿਸੇ ਨਾਲ ਗੱਲ ਕਰ ਪਾਓ? ਕਿਹੜਾ ਸਟੂਡੈਂਟ ਹੱਥ ਖੜਾ ਕਰੋ ਜੋ ਕਹੇ ਕਿ ਮੇਰੇ 'ਚ ਕੌਨਫੀਡੈਂਸ ਹੈ, ਮੈਂ ਆਪਣਾ ਨਾਮ ਦੱਸੂਗਾ, ਮੈਂ ਆਪਣਾ ਜ਼ਿੰਦਗੀ ਦਾ ਏਮ ਦੱਸੂਗਾ। ਹਾਂਜੀ, ਬੋਲੋ ਜੀ, ਕੌਣ ਹੈ? ਹਜੇ ਤੱਕ ਵੀ ਕਿਸੇ ਦਾ ਕੌਨ ਮੈਂ ਕੁਝ ਨਹੀਂ ਪੁੱਛ ਰਹੀ, ਸਿਰਫ ਤੁਹਾਡੇ ਬਾਰੇ ਤੁਹਾਡੇ ਨਾਲ ਗੱਲਬਾਤ ਕਰ ਰਹੀ ਹਾਂ। ਹਾਂਜੀ, ਖੜੇ ਹੋ ਜੀ। Very good. ਪਹਿਲਾਂ ਇਹਦੇ ਲਈ ਕਲੈਪ ਕਰੋ ਸਾਰੇ। ਇੱਕ ਚੀਜ਼, ਖੜੇ ਹੋਣਾ ਕਿਸੇ ਦੇ ਸਾਹਮਣੇ ਸਭ ਤੋਂ ਵੱਡਾ ਕੌਨਫੀਡੈਂਸ ਹੈ, ਸਭ ਤੋਂ ਵੱਡਾ। ਹਾਂਜੀ ਜੀ, ਤੁਹਾਡਾ ਨਾਮ?
Gursahib Singh.
ਜੀ, ਅਹ ਤੁਸੀਂ ਕਿੰਨਵੀਂ ਕਲਾਸ ਚੋਂ?
Ninth class.
ਠੀਕ ਹੈ ਜੀ, ਤੁਸੀਂ ਕੀ ਚਾਹੁੰਦੇ ਹੋ ਕਿ ਤੁਸੀਂ ਕੀ ਬਣਨਾ ਹੈ?
Army.
Army, very good. ਇਹ ਦੇਖੋ, ਇਹਦਾ ਆਰਮੀ ਦਾ ਮੇਰਾ ਇੱਥੇ ਮੇਨ ਆਉਣ ਦਾ ਮਕਸਦ ਕੀ ਹੈ ਕਿ ਬੱਚੇ ਪਲੱਸ ਟੂ ਕਰ ਲੈਂਦੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਕਰਨਾ ਕੀ ਹੈ। ਜੇਕਰ ਤੁਹਾਨੂੰ ਪਤਾ ਹੈ ਹੁਣ ਤੋਂ ਹੀ ਕਿ ਮੈਂ ਆਰਮੀ 'ਚ ਭਰਤੀ ਹੋਣਾ ਹੈ, ਮੈਂ ਬਾਹਰ ਜਾਣਾ ਹੈ, ਤਾਂ ਹੁਣ ਤੋਂ ਹੀ ਆਪਣੇ ਆਪ ਨੂੰ ਪ੍ਰਪੇਅਰ ਕਰੋ। ਤਾਂ ਤੁਸੀਂ ਹੁਣ ਫਿਰ ਕੀ ਪ੍ਰਪੇਅਰ ਕਰ ਰਹੇ ਹੋ ਹੁਣ ਤੋਂ?
ਮੈਂ ਸਵੇਰੇ ਪੰਜ ਵਜੇ ਉੱਠ ਕੇ ਦੌੜ ਜੀ ਜਿਹੜੇ ਆਪਣਾ ਪੜ੍ਹਾਈ ਕਰਦੇ ਪਏ, ਇੰਗਲਿਸ਼ ਸਿੱਖਦੇ ਪਏ ਹਾਂ, ਜੋ ਜੋ ਆਰਮੀ ਵਿੱਚ ਚਾਹੀਦਾ ਸਾਰਾ ਕੁਛ ਉਹ ਕਰਦੇ ਪਏ ਹਾਂ।
ਓਕੇ ਜੀ, ਬੈਸਟ ਆਫ ਲੱਕ ਔਰ I hope ਕਿ ਤੁਸੀਂ ਆਪਣੀ ਜੋ ਏਮ ਹੈ ਉਹਨੂੰ। ਔਰ ਚਲੋ ਤੁਸੀਂ ਖੜੇ ਹੋ ਜੀ। ਜੀ, ਕਲੈਪ ਕਰੋ ਜੀ ਜ਼ੋਰ ਦੀ। Very good. ਤੁਹਾਡਾ ਨਾਮ?
ਮੈਂ ਸੰਦੀਪ ਕੌਰ।
ਸੰਦੀਪ ਕੌਰ ਜੀ। ਸੰਦੀਪ ਕੌਰ ਜੀ, ਠੀਕ ਹੈ ਜੀ। ਅਹ ਤੁਸੀਂ ਕੀ ਕਰਨਾ ਚਾਹੁੰਦੇ ਹੋ ਲਾਈਫ 'ਚ?
ਮੈਂ ਟੀਚਰ ਐਮ ਬੀ ਬੀ ਤੁਸੀਂ ਸਾਇੰਸ ਟੀਚਰ ਬਣਨਾ ਚਾਹੁੰਦੀ ਹਾਂ।
ਠੀਕ ਹੈ, ਤੇ ਤੁਹਾਨੂੰ ਪੱਕਾ ਆਪਣੇ ਆਪ ਤੇ ਵਿਸ਼ਵਾਸ ਹੈ ਕਿ ਤੁਸੀਂ ਬਣੋਗੇ?
ਯੈਸ।
ਤੇ ਉਹਦੇ ਵਾਸਤੇ ਤੁਸੀਂ ਕੀ ਕਰ ਰਹੇ ਹੋ? ਕੁਝ ਹੁਣ ਤੋਂ ਐਕਸਟਰਾ ਤਿਆਰੀ ਕੀ ਕਰ ਰਹੇ ਹੋ?
ਮੈਂ ਸਾਇੰਸ ਦੀ ਆਪਣੀ ਭੈਣ ਤੋਂ ਸਿੱਖ ਰਹੀ ਹਾਂ, ਕਿਉਂਕਿ ਉਹ ਮੇਰੀ ਭੈਣ ਨੇ ਮੈਡੀਕਲ ਕਰ ਰਹੀ ਨਾ, ਉਹ ਤੋਂ ਸਮਝ ਰਹੀ ਹਾਂ ਅਤੇ ਉਹ ਮੈਨੂੰ ਸਮਝਾਉਂਦੀ ਹੈ ਅਤੇ ਮੈਂ ਬਹੁਤ ਸਮਝਦੀ ਹਾਂ, ਅਤੇ ਕਿਸੇ ਵੇਲੇ ਕੁਝ ਕੁਸ਼ਚਨ ਹੁੰਦੇ ਜਿਹੜੇ ਨਹੀਂ ਆਉਂਦੇ ਅਤੇ ਪਰ ਉਹ ਸਮਝਾਉਂਦੀ ਹੈ।
ਓਕੇ ਜੀ, very good, best of luck. ਤੁਸੀਂ ਵੀ ਬਹੁਤ ਜ਼ਿਆਦਾ ਲਾਈਫ 'ਚ ਅੱਗੇ ਵਧੋਗੇ। ਹਾਂਜੀ ਜੀ, ਤੁਸੀਂ, ਤੁਹਾਡੇ ਵੱਲ ਧਿਆਨ ਨਹੀਂ ਗਿਆ, ਖੜੇ ਹੋ ਜੀ। ਤੁਹਾਡਾ ਨਾਮ ਕੀ ਹੈ?
ਸਾਹਿਲਪ੍ਰੀਤ ਸਿੰਘ।
ਸਾਹਿਲ। ਸਾਹਿਲ ਜੀ ਲਈ ਜ਼ੋਰਦਾਰ ਕਲੈਪ ਕਰੋ ਜੀ। ਸਾਹਿਲ ਜੀ, ਤੁਸੀਂ ਕੀ ਲਾਈਫ 'ਚ ਕਰਨਾ ਚਾਹੁੰਦੇ ਹੋ?
ਸੋਚਿਆ ਨਹੀਂ।
ਲਓ ਜੀ, ਸਾਹਿਲ ਜੀ ਕਿੱਦਾਂ ਦੇ ਸਟੂਡੈਂਟ ਹੈ ਜਿਨ੍ਹਾਂ ਨੇ ਅਜੇ ਸੋਚਿਆ ਨਹੀਂ ਹੈ। ਤਾਂ ਬਟ ਅੱਜ ਦਾ ਜੋ ਸੈਮੀਨਾਰ ਹੈ, ਜੋ ਤੁਹਾਨੂੰ ਮੈਂ ਗੱਲਾਂ ਦੱਸੀਆਂ, ਕੁਝ ਸਮਝ ਆਈਆਂ ਜਾਂ ਇਹ ਵੀ ਨਹੀਂ ਅਜੇ ਸੁਣੀਆਂ?
ਸੁਣੀਆਂ।
ਤੇ ਤੁਸੀਂ ਹੁਣ ਆਪਣੀ ਜ਼ਿੰਦਗੀ ਦਾ ਕੋਈ ਏਮ ਮਿਥੋਗੇ?
ਸੋਚਾਂਗੇ।
ਹਜੇ ਵੀ ਸੋਚਾਂਗੇ, ਠੀਕ ਹੈ ਜੀ। ਸੋ ਸਾਹਿਲ ਜੀ ਹਜੇ ਸੋਚਣਗੇ ਕਿ ਉਹਨਾਂ ਨੇ ਲਾਈਫ ਦੇ ਵਿੱਚ ਕੀ ਕਰਨਾ। ਬਹੁਤ ਬਹੁਤ ਧੰਨਵਾਦ ਜੀ। ਸੋ ਆਪਣੀ ਲਾਈਫ ਦੇ ਵਿੱਚ ਸੋਚੋ, ਜਿਹੜੇ ਸਟੂਡੈਂਟ ਨੇ ਨਹੀਂ ਸੋਚਿਆ, ਟਾਈਮ ਬਹੁਤ ਜਲਦੀ ਜੋ ਜਾ ਰਿਹਾ ਹੈ, ਜਾ ਰਿਹਾ ਹੈ ਜਾਂ ਨਹੀਂ ਜਾ ਰਿਹਾ? ਬਹੁਤ ਸਾਰੇ ਮੁੰਡੇ ਕੁੜੀਆਂ ਤੁਹਾਨੂੰ ਮਿਲਣਗੇ ਪਲੱਸ ਟੂ ਕਰਕੇ ਬਾਹਰ, ਕੋਈ ਮੁੰਡੇ ਰਿਕਸ਼ਾ ਚਲਾ ਰਹੇ ਆ, ਆਟੋ ਚਲਾ ਰਹੇ, ਵਿਹਲੇ ਮੋੜਾਂ ਤੇ ਖੜੇ ਆ, ਤੇ ਉਹ ਪੜ੍ਹੇ ਲਿਖੇ ਆ, ਉਹਨਾਂ ਤੋਂ ਵੀ ਡਿਗਰੀਆਂ ਹੋਣਗੀਆਂ, ਜਾਂ ਮੈਨੂੰ ਮੰਨੋ ਉਹਨਾਂ ਨੇ ਪਲੱਸ ਟੂ ਕੀਤੀ ਹੋਏਗੀ, ਵਧੀਆ ਵਧੀਆ ਸਕੂਲਾਂ 'ਚ ਨੰਬਰ ਲਏ ਹੋਣਗੇ, ਪਰ ਉਹ ਸਫਲ ਨਹੀਂ ਹੋਏ। ਕਿਉਂ? ਕਿਉਂਕਿ ਉਹਨਾਂ ਨੇ ਸਫਲਾ ਸਫਲਤਾ ਦੇ ਜੋ ਪ੍ਰਿੰਸੀਪਲ ਆ, ਆਪਣੀ ਲਾਈਫ ਦੇ ਵਿੱਚ ਨਹੀਂ ਅਪਣਾਏ। ਸੋ ਸਫਲ ਹੋਣ ਵਾਸਤੇ ਫਿਜ਼ੀਕਲ ਤੌਰ ਤੇ ਫਿੱਟ ਹੋ, ਮੈਂਟਲੀ ਸਟਰੋਂਗ ਹੋ। ਜੇ ਤੁਸੀਂ ਸੋਚ ਰਹੇ ਹੋ ਕਿ ਮੈਂ ਉਹ ਬਣਨਾ ਹੈ, ਤੇ ਇਦਾਂ ਦਾ ਵੀ ਸਮਾਂ ਆ ਸਕਦਾ ਹੈ ਕਿ ਉਹ ਤੁਸੀਂ ਨਾ ਬਣ ਪਾਓ, ਪਰ ਉਸ ਸਮੇਂ ਵੀ ਨੈਗੇਟਿਵ ਨਹੀਂ ਹੋਣਾ। ਮੈਂ ਵੀ ਸੋਚਿਆ ਸੀ ਦੋ ਹਜ਼ਾਰ ਉੱਨੀ ਤੋਂ ਕਿ ਮੈਂ ਯੂਟਿਊਬਰ ਬਣਨਾ ਹੈ, ਪਰ ਅੱਜ ਸਭ ਕੁਝ ਮੇਰਾ ਜ਼ੀਰੋ ਹੋ ਗਿਆ, ਫਿਰ ਤੋਂ ਸਟਾਰਟ ਕਰ ਰਹੀ ਹਾਂ। ਤੇ ਜੇ ਮੈਂ ਮੈਂਟਲੀ ਸਟਰੋਂਗ ਨਾ ਹੁੰਦੀ ਜਾਂ ਆਮ ਹੀ ਹੁੰਦਾ ਕਿ ਮੈਂ ਸੋਚਿਆ ਨਹੀਂ, ਤੇ ਅੱਜ ਮੈਂ ਵੀ ਕਿਸੇ ਕਮਰੇ 'ਚ, ਪਰ ਨਹੀਂ, ਮੈਂ ਹਿੰਮਤ ਨਹੀਂ ਹਾਰੀ।
ਮੇਰਾ ਵਾਚ ਟਾਈਮ ਚਲੇ ਗਿਆ।
ਲਾਈਫ ਦੇ ਵਿੱਚ ਹਮੇਸ਼ਾ ਅੱਗੇ ਵਧਣਾ, ਇਹੀ ਅਸਲ ਦੇ ਵਿੱਚ ਸਫਲਤਾ ਹੈ। Thank you so much, dear.